ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਨਿਤਿਨ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਦੋਸਤੋ, ਦੋ ਗਾਵਾਂ ਅੱਜ ਵੀਡੀਓ ਤੁਹਾਨੂੰ ਦਿਖਾਉਣੀਆਂ, ਦੋਵੇਂ ਗਾਵਾਂ ਸੱਜਰ ਸੂਈਆਂ ਵਾ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ, ਪਸ਼ੂ ਖਰੀਦਣ ਲੱਗੇ ਵੀਡੀਓ ਨੂੰ ਕਾਹਲੀ ਨਾਲ ਨਾ ਵੇਖਿਆ ਕਰੋ, ਮਜ਼ੇ ਨਾਲ ਵੇਖ ਕੇ ਪਸ਼ੂ ਖਰੀਦਿਆ ਕਰੋ। ਪਸ਼ੂ ਦੋਸਤੋ ਇਸ ਵੀਡੀਓ ਨਹੀਂ ਅਗਲੀ ਵੀਡੀਓ 'ਚ ਮਿਲ ਜੂਗਾ, ਪਰ ਜਿਹੜੇ ਪੈਸੇ ਦੋਸਤੋ ਤੁਹਾਡੇ ਲਾਗੇ ਕਰਾਂ ਪੈਸੇ ਬਰਬਾਦ ਹੋ ਜਾਣੇ ਆ, ਮਹਿੰਗਾਈ ਦਾ ਸਮਾਂ ਵਾ। ਸੋ ਦੋਸਤੋ, ਚੰਗੀ ਤਰ੍ਹਾਂ ਤਸੱਲੀ ਨਾਲ ਆਪਣੀ ਵੀਡੀਓ ਵੇਖ ਕੇ ਫੇਰ ਪਸ਼ੂ ਖਰੀਦਿਆ ਕਰੋ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਦੀ।
ਆ ਸੁਣਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਹੋਰ ਸੁਣਾਓ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਬਸ ਚੱਲੀ ਜਾਂਦਾ ਕੰਮ ਕਾਰ ਵਧੀਆ।
ਬਸ ਕਿਰਪਾ ਹੀ ਚੱਲੀ ਜਾਂਦਾ।
ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਤੇ ਐਡਰੈਸ ਆਪਣਾ ਹੈਗਾ ਜੀ ਸ਼ਹਿਰ ਪੱਟੀ, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਨੂੰ ਪੱਟੀ ਪੈਂਦੀ ਹੈ ਜੀ। ਜਿਹੜੀ ਮੇਨ ਵਿਜ਼ਿਟ ਕਰਨੀ ਪੈਣੀ ਉਹ ਆਪਾਂ ਨੂੰ ਪੱਟੀ ਸ਼ਹਿਰ ਚਬਾਰਾ ਸਾਹਿਬ ਗੁਰਦੁਆਰਾ ਲਾਗੇ ਕਰਨੀ ਪੈਣੀ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪੱਟੀ ਸ਼ਹਿਰ ਕਿਤੇ ਵੀ ਆਏ ਕੋਈ ਫੋਨ ਲਾ ਸਕਦਾ ਹੈ, ਅੱਗੋਂ ਆਪਾਂ ਕਰ ਲਾਂਗੇ ਸੇਲ ਕਰਨੀ। ਹਾਂਜੀ, ਇਹ ਦੋ ਗਾਵਾਂ ਵਿਖਾਵਾਂਗੇ।
ਤੇ ਅੱਜ ਵੀ ਜੀ ਦੋ ਗਾਵਾਂ। ਠੀਕ ਹੈ ਜੀ। ਤੇ ਸ਼ੁਰੂ ਕਰਦੇ ਹਾਂ ਵੱਡੀ ਗਾਂ ਤੋਂ ਪਹਿਲਾਂ, ਇਹਦੀ ਡਿਟੇਲ ਦੱਸੋ ਜੀ।
ਡਿਟੇਲ ਇਹਦੀ ਖਹਿਰਾ ਸਾਹਿਬ ਦੂਜਾ ਸੂਆ ਸੂਈ ਆ, ਸੂਈ ਨੂੰ ਪੰਜਵਾਂ ਦਿਨ ਆ।
ਹਾਂਜੀ, ਅੱਛਾ ਜੀ,
20 ਕਿਲੋ ਦੇ ਲਾਗੇ ਬੰਨੇ ਦੁੱਧ ਤਿਆਰ ਆ, ਪਰ ਆਪਾਂ 17 ਕਿਲੋ ਕਹਿ ਕੇ ਸੌਦਾ ਕਰਾਂਗੇ, ਜਿੰਨਾ ਵੀ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
17 ਨਾ ਕਰ ਲਿਆ ਕੋਈ 18 ਨਾ ਕਰ ਲਿਆ, ਜਿਹਦੀ ਜੇ ਖੁਸ਼ੀ ਕਹੇ 16 ਨਾਲ ਵੀ ਕਰ ਸਕਦਾ।
ਠੀਕ ਹੈ ਜੀ।
ਪਰ ਜਿਹੜਾ ਸਹੀ ਮੌਜੂਦਾ ਦੁੱਧ 20 ਕਿਲੋ ਤਿਆਰ ਆ, 17 ਕਿਲੋ ਨਾਲ ਕੋਈ ਕਰ ਲੇਗਾ ਵੀਰ ਭਰਾ ਇਹ ਡੱਬੀ ਸੂਆ ਦੂਜਾ ਸੂਈ ਹੈ, ਬੱਚਾ ਇਹਦਾ ਪਿੱਛੇ ਬੱਚਾ ਹੈ।
20 ਕਿਲੋ ਤਿਆਰ। ਠੀਕ ਹੈ ਜੀ। ਸੂਆ ਕਿੰਨਾ ਸੂਈ ਹੈ? ਬੱਚਾ ਕੀ ਦਿੱਤਾ ਨੇ? ਬੱਚਾ ਵਾ ਜੀ।
ਹਾਂਜੀ, ਮੇਲ ਕਾਫੇ ਸੂਈ ਨੂੰ ਆਏ ਪੰਜਵਾਂ ਛੇਵਾਂ ਦੇਣੀ ਹੈ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਜੀ, ਖੋਲੋ ਇਹਨੂੰ।
ਲਓ ਦੂਜਾ ਸੂਆ ਨਹੀਂ ਦੰਦ ਨਹੀਂ ਜੇ ਵੇਖੇ ਤਾਂ ਮੈਨੂੰ ਪੂਰੇ ਕਰ ਗਈ ਹੋਣੀ ਆ।
ਦੂਜਾ ਸੂਆ ਦੰਦਾਂ ਚੋਂ ਕਿਵੇਂ ਚੈੱਕ ਕੀਤੀ? ਠੀਕ ਹੈ ਜੀ। ਦੋਸਤੋ, ਦੂਜਾ ਸੂਆ ਸੂਈ ਆ, ਦਰਮਿਆਨੇ ਕੱਦ ਕਾਠ ਦੀ ਹੈ, ਫੁੱਲ ਬਰੀਡ। 5 ਦਿਨ ਸੂਈ ਨੂੰ ਹੋ ਗਏ, 20 ਕਿਲੋ ਦੇ ਲਾਗੇ ਬੰਨੇ ਬੋਲਾ ਤਿਆਰ ਹੈ। 16-17 ਦਾ ਵੀਰ ਕਹਿੰਦਾ, ਜਿਹੜਾ ਕੋਈ ਵੀਰ ਭਰਾ ਆਪਣੀ ਮਰਜ਼ੀ ਤਸੱਲੀ ਕਰ ਲੇ। ਬੱਚਾ ਨੇ ਵੱਛਾ ਦਿੱਤਾ ਵਾ। ਥਣ ਥੂਣ ਦੋਸਤੋ ਕਾਫੀ ਵਧੀਆ ਤਿਆਰ ਕੀਤਾ, ਵੱਡਾ ਆਰਡਰ ਤਿਆਰ ਕਰੀ ਜਾਂਦੀ ਹੈ।
ਠੰਡੀ ਠੁੰਡੀ ਪੂਰੀ ਆ,
ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਬੱਚੇ ਦਾ ਥੋੜ੍ਹਾ ਜ਼ਿਆਦਾ ਕਰਦੀ, ਇਸ ਕਰਕੇ ਬਾਹਰ ਨੂੰ ਜ਼ਿਆਦਾ ਨਹੀਂ ਤੁਰੀ।
ਠੰਡੀ ਠੁੰਡੀ ਪੂਰੀ ਹੈ ਜੀ।
ਠੀਕ ਹੈ ਜੀ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ। ਬੈਕ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਦੇ ਜੀ। ਠੀਕ ਹੈ ਜੀ, ਬੰਦ ਹੋ ਜੀ, ਬੰਦ।
ਦੋਸਤੋ, ਅਡਰ ਕਾਫੀ ਵੱਡਾ ਤਿਆਰ ਕੀਤਾ ਵਾ। ਚੁਆਈ ਦਾ ਟਾਈਮ ਤਕਰੀਬਨ ਹੋ ਹੀ ਗਿਆ ਵਾ। ਹਾਂਜੀ ਸ਼ਾਹ ਜੀ, ਕੀ ਮੁੱਲ ਕਰਦੇ ਜੀ?
ਮੁੱਲ ਖਹਿਰਾ ਸਾਹਿਬ ਇਹਦਾ 62,000 ਰੁਪਏ ਕਰਦੇ ਆ ਜੀ।
62,000 ਰੁਪਏ।
ਹਾਂਜੀ।
ਮਾਣ ਤਾਣ ਹੋ ਜੂਗਾ?
ਮਾਣ ਤਾਣ ਪੂਰਾ ਕਰ ਦਾਂਗੇ, 60,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਠੀਕ ਹੈ ਜੀ।
ਹੋਰ ਜੇ ਕੋਈ ਵੀਰ ਭਰਾ ਦੂਰੋਂ ਨੇੜੇ ਆਉਂਦਾ, ਜੋ ਵੀ ਮਾਣ ਤਾਨ ਜਿੱਥੇ ਵੀ ਛੋਟ ਛੱਪਾ ਹੋਊ ਆਪਾਂ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਦੂਜੇ ਨੰਬਰ ਬਾਰੇ ਦੱਸੀਏ ਇਹਦੇ ਬਾਰੇ ਵੀ।
ਇਹ ਦੂਜਾ ਸੂਆ, ਇਹ ਵੀ ਦੂਜਾ ਸੂਆ ਸੂਈ ਆ।
ਇਹ ਕਿਹੜੀ ਬਰੀਡ ਹੈ?
ਇਹ ਸਾਹੀਵਾਲ ਤੇ ਜਰਸੀ ਨਾਲ ਕ੍ਰਾਸ ਹੈ ਜੀ।
ਅੱਛਾ ਜੀ।
ਹਾਂਜੀ, ਤੇ ਠੰਡੀ ਠੁੰਡੀ ਇਹ ਵੀ ਪੂਰੀ ਹੈ ਜੀ।
ਠੀਕ ਹੈ ਜੀ।
ਲਓ ਜੀ,
ਠੀਕ ਹੈ ਜੀ।
ਥਣ ਥੁਣੇ ਨੂੰ ਬਹੁਤ ਸੋਹਣਾ ਲੱਗਾ ਇਹਦਾ ਵੀ, ਮੁੱਠੀ ਦਾ ਥਣ ਹੈ ਪੂਰਾ ਮੋਟਾ ਹੈ।
ਹਾਂਜੀ ਹਾਂਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਹੈ ਜੀ। ਹਾਂਜੀ, ਇਸ ਟਾਈਮ ਦੇ ਥੱਲੇ ਮਤਲਬ 12, 12, 13, 13, 14 ਕਿਲੋ ਹੋਊ, ਪਰ ਆਪਾਂ 12 ਕਿਲੋ ਕਹਿ ਕੇ ਦੇਵਾਂਗੇ ਜਿਹਨੂੰ ਵੀ ਦੇਵਾਂਗੇ, ਕਿਉਂਕਿ ਇਹ ਬੋਲੇ ਵਿੱਚ ਦੁੱਧੋਂ ਇਹਨੇ ਵਧਣਾ ਹੈ।
ਤੀਜਾ ਚੌਥਾ ਦਿਨ। ਕਿੰਨਾ ਕੁ ਬੋਲਾ ਤਿਆਰ ਥੱਲੇ? ਅੱਛਾ ਜੀ।
ਦੁੱਧ ਇਹਨੇ 15 16 ਕਿਲੋ ਪਹਿਲੇ ਸੂਏ ਇਹਨੇ ਪਾਇਆ, ਤੇ ਐਤਕੀ ਜ਼ਿਆਦਾ ਨਹੀਂ ਆਪਾਂ ਉਮੀਦ ਕਰਦੇ, ਇੰਨਾ ਕੁ ਤੇ ਦੇ ਹੀ ਦਊਗੀ ਫੇਰ 15 16 ਕਿਲੋ ਖੁੱਲ੍ਹਾ ਦੇਈ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਇਹਦੇ ਪਿੱਛੇ ਵੱਛੀ ਹੈ ਜੀ, ਫੀਮੇਲ ਹੈ ਇਹਦੇ ਪਿੱਛੇ, ਕਾਲੇ ਰੰਗ ਦੀ ਜੀ।
ਅੱਛਾ ਜੀ। ਠੀਕ ਹੈ ਜੀ। ਦੋਸਤੋ, ਆਹ ਵੱਛੀ ਹੈ 2 ਨੰਬਰ ਵਾਲੀ ਗਾਂ ਦੇ ਮਗਰ, ਤੇ ਜਿਹੜੀ ਪਹਿਲੇ ਨੰਬਰ ਤੇ ਗਾਂ ਦਿਖਾਈ ਉਹਦਾ ਵੱਛਾ ਵਾ। ਖੋਲੀਏ ਵੀਰ, ਤੋਰ ਕੇ ਦਿਖਾਈਏ ਇਹਨੂੰ। ਕਿੰਨਾ ਕੁ ਵੈਸੇ ਚਵਾ ਸਕਦੀ ਦੁੱਧ?
ਲਓ ਜੀ, ਦੁੱਧ ਚਵਾ ਸਕਦੀ ਹੈ ਜੀ, 15 16 ਕਿਲੋ ਚਵਾ ਸਕਦੀ ਵਧੀਆ।
ਠੀਕ ਹੈ ਜੀ।
ਤੇ ਬਾਕੀ ਗਾਂਹ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਲੈ ਗਿਆ ਤੇ ਹੋ ਸਕਦਾ ਉਹਦੀ ਕਿਸਮਤ ਤੋਂ ਵੱਧ ਵੀ ਜਿੰਨਾ ਮਰਜ਼ੀ ਦੇ ਦੇ।
ਠੀਕ ਹੈ ਜੀ। ਦੋਸਤੋ, ਸਾਹੀਵਾਲ ਤੇ ਜਰਸੀ ਦੇ ਨਾਲ ਕ੍ਰਾਸ ਹੈ।
ਆਹ ਹੈਗੀ ਠੰਡੀ ਦੁੱਧ ਪੂਰੀ,
ਅਡਰ ਕੁਆਲਿਟੀ ਦੋਸਤੋ ਇਹਨੇ ਵੀ ਕਾਫੀ ਵਧੀਆ ਤਿਆਰ ਕੀਤੀ ਹੈ।
ਇਹ ਵੀ ਠੰਡੀ ਠੁੰਡੀ ਚੰਗੀ ਹੈ ਜੀ।
ਠੀਕ ਹੈ ਜੀ। ਬਿਲਕੁਲ ਠੰਡੀ ਸੀਲ ਹੈ।
ਲਓ ਜੀ, ਇੱਧਰ ਮਰਜ਼ੀ ਆ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਵਾਰ ਨੇੜੇ ਤੋਂ ਦਿਖਾ ਦਵਾਂ। ਸਾਈਡ ਤੋਂ ਥਣਾਂ ਦੀ ਕੁਆਲਿਟੀ ਦੇਖ ਲਓ, ਚੈੱਕ ਕਰ ਲਓ ਇੱਕ ਵਾਰ।
ਥਣ ਦੋਵਾਂ ਦੇ ਬਹੁਤ ਸੋਹਣੇ ਲੱਗੇ ਜੀ ਇਹਨੂੰ।
ਹਾਂਜੀ।
ਡੱਬੀ ਵੈੜ ਨੂੰ ਵੀ ਥਣ ਬਹੁਤ ਸੋਹਣਾ ਲੱਗਾ, ਉਹ ਨੋਕ ਵਾਲਾ ਥਣ ਆ ਪੂਰਾ, ਸਵਾਈ ਮੱਝਾਂ ਵਾਲੀ ਉਹਦੀ ਚੋਣ ਵੀ ਐ ਇੱਕ ਨੰਬਰ ਪੋਲੀ, ਇਹ ਵੀ ਉਹ ਤੋਂ ਜ਼ਿਆਦਾ ਪੋਲੀ ਤੇ ਠੰਡੀ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਦੁੱਧ ਦਾ ਵੀ ਫਰਕ ਹੈ ਜੀ, ਦੂਜੀਆਂ ਗਾਵਾਂ ਜਿੱਦਾਂ ਦੁੱਧ ਖੱਟਾ ਹੈ, ਇਹਦਾ ਪੀਲਾ ਉਹਦਾ, ਜਿੱਦਾਂ ਮਰਜ਼ੀ ਫੜ ਕੇ ਧਾਰ ਮਾਰ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲਓ ਜੀ, ਮੋਟੀ ਧਾਰ ਹੈ।
ਠੀਕ ਹੈ ਜੀ। ਦੋਸਤੋ, ਧਾਰਾਂ ਮਾਰ ਕੇ ਤੁਹਾਨੂੰ ਵੀਰ ਨੇ ਦਿਖਾਈ ਦਿੱਤੀ ਹੈ। ਜਿੰਨੀ ਕੁ ਠੰਡੀ ਵੇਖ ਲਓ, ਤੁਸੀਂ ਆਪ ਕਰ ਸਕਦੇ ਹੋ, ਅੰਦਾਜ਼ਾ ਲਾ ਸਕਦੇ।
ਹਾਂਜੀ।
ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ 52,000 ਰੁਪਏ ਕਰਦੇ ਆ ਜੀ।
52,000।
ਹਾਂਜੀ, 50,000 ਦੇ ਵਿੱਚੋਂ 1,000 ਹੋਰ ਛੱਡ ਦਾਂਗੇ ਜੀ, 49,000 ਦੇ ਵਿੱਚ ਵੀ ਕਰ ਦਾਂਗੇ।
49,000 ਦੀ। ਠੀਕ ਹੈ ਜੀ।
ਬਾਕੀ ਹੋਰ ਵੀਰ ਭਰਾ ਕੋਈ ਜਿੰਨਾ ਮਾਨਤਾਨ ਹੋਊ, ਜਿੰਨਾ ਖੁੱਲ੍ਹਾ ਹੋ ਸਕੇ ਓਨਾ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਵਹਿੜਾਂ ਸ਼ੱਕ ਕੋਈ ਨਹੀਂ ਆ, ਦੁੱਧ ਨੂੰ ਸਾਫ ਸੁਥਰੀਆਂ ਨਿੱਗਰ ਆ, ਤੇ ਜਿੰਨਾ ਦੁੱਧ ਦੱਸਿਆ ਉਹ ਤੋਂ ਵੀ 2-2 ਕਿਲੋ ਭਾਵੇਂ ਵੱਧ ਹੀ ਹੋਊਗਾ।
ਠੀਕ ਹੈ ਜੀ।
ਜੇ ਮੰਨ ਲਓ ਇਹਦਾ ਤੁਹਾਨੂੰ 20 ਥੱਲੇ ਕਹਿ ਤਾ, ਠੀਕ ਹੈ, 20 ਕਹਿ ਕੇ ਕੋਈ 17 ਨਾਲ ਕਹਿ ਕੇ ਸੌਦਾ ਕਰ ਲੇ, 17 ਨਾਲ ਕੋਈ 16 16.5 ਨਾ ਹੋਊਗਾ, 17 ਦਾ 20 ਨਹੀਂ ਕੱਢੂਗੀ, ਪਰ ਆਪਾਂ 17 ਕਹਿ ਕੇ ਜਿਹਨੂੰ ਮਰਜ਼ੀ ਗਰੰਟੀ ਨਾਲ ਦੇ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਥੱਲੇ 11-12 ਕਿਲੋ ਇਸ ਟਾਈਮ ਬੋਲਾ ਜਿਹੜਾ ਤਿਆਰ ਹੈ।
ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਵੱਛਾ ਹੈ, ਉਹਦੇ ਮਗਰ ਵੱਛੀ ਹੈ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ, ਬਸ ਕਹਿਣਾ ਇਹੋ ਹੀ ਚਾਹੁੰਦੇ ਆ ਵੀ ਜੇ ਕੋਈ ਵੀਰ ਭਰਾ ਵੇਖਦਾ ਪਿਆ ਏ ਵੀਡੀਓ ਨੂੰ, ਕੋਈ ਡੰਗਰ ਲੈਣ ਦਾ ਕੋਈ ਚਾਹਵਾਨ ਆ, ਉਹ ਮੇਰਾ ਵੀਰ ਦੋਵੇਂ ਟਾਈਮ ਦੇ ਉਹਦੇ ਸੂਈਆਂ ਹੈਗੀਆਂ ਵੈੜਾਂ, ਭਾਵੇਂ ਕੋਈ ਗੱਭਣ ਲੈਂਦਾ ਭਾਵੇਂ ਕੋਈ ਸੂਈ ਲੈਂਦਾ, ਤੇ ਆਪਦੀ ਤਸੱਲੀ ਕਰੇ ਦੋਵੇਂ ਟਾਈਮ, ਕਿਉਂਕਿ ਬਾਅਦ ਚ ਉਲਾਂਭੇ ਵਾਲੀ ਗੱਲ ਨਾ ਕਿਸੇ ਵੱਲੋਂ ਵੀ ਰਹੇ।
ਹਾਂਜੀ ਹਾਂਜੀ। ਠੀਕ ਹੈ ਜੀ।
ਚਲੋ ਜਿੰਨੇ ਆਪਾਂ ਐਨੀਮਲ ਤੁਹਾਡੇ ਚੈਨਲ ਤੇ ਵੇਚੇ ਆ, ਬੜੀ ਮਹਾਰਾਜ ਦੀ ਕਿਰਪਾ ਰਹੀ, ਕਿਸੇ ਦਾ ਵੀਰ ਭਰਾ ਉਲਾਂਭਾ ਨਹੀਂ ਕੋਈ ਆਇਆ, ਸਾਰਿਆਂ ਨੇ ਸਿਫਤ ਹੀ ਕੀਤੀ ਹੈ ਜੀ।
ਹਾਂਜੀ। ਬਾਕੀ ਸਾਹ ਵਾਲੀ ਚੀਜ਼ ਆ। ਹਾਂਜੀ ਹਾਂਜੀ।
ਤੇ ਬਾਕੀ ਸਾਹ ਵਾਲੀਆਂ ਬੇਜ਼ਬਾਨ ਚੀਜ਼ਾਂ ਜੀ, ਤੇ ਆਪਦੀ ਮੇਰਾ ਵੀਰ ਦੋਵੇਂ ਟਾਈਮ ਦੀ ਤਸੱਲੀ ਕਰ ਲਓ।
ਹਾਂਜੀ ਹਾਂਜੀ। ਠੀਕ ਹੈ ਜੀ।
ਅੱਜ ਫਿਲਹਾਲ ਆਪਣੇ ਕੋਲ ਦੋ ਹੀ ਆ ਤੇ ਗਾਵਾਂ ਤੁਹਾਡੇ ਅੱਗੇ ਤਿੰਨ ਚਾਰ ਗਾਵਾਂ ਸੇਲ ਹੋ ਗਈਆਂ ਅੱਜ ਵੀ।
ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਸੋ ਦੋਸਤੋ, ਬਹੁਤ ਵਧੀਆ ਗੱਲ ਕਹੀ ਹੈ ਵੀਰ ਨੇ, ਗਾਵਾਂ ਦੋਵੇਂ ਸੱਜਰ ਸੂਈਆਂ ਵਾ। ਤਸੱਲੀ ਦੋਸਤੋ ਤੁਸੀਂ ਆਪਣੀ ਚੋ ਕੇ ਕਰ ਲੈਣੀ ਹੈ, ਕਿਉਂਕਿ ਪੈਸੇ ਲਾਉਣੇ ਹੁੰਦੇ ਆ, ਬਾਅਦ ਵਿੱਚ ਫਿਰ ਕੋਈ ਲਾਂਭੇ ਵਾਲੀ ਗੱਲ ਨਹੀਂ ਹੁੰਦੀ। ਸੋ ਦੋਸਤੋ, ਇੱਥੇ ਆ ਕੇ ਆਪਣਾ ਹੱਕ ਸਮਝ ਕੇ ਤਸੱਲੀ ਕਰਕੇ ਆਪਣੀ ਪਸ਼ੂ ਖਰੀਦਿਆ ਕਰੋ। ਸੋ ਵੀਡੀਓ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।